ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਵਾਰ ਇੱਕ ਚੌਧਰੀ ਨੇ ਆਪਣੇ ਇਲਾਕੇ ਵਿੱਚ ਹੋਕਾ ਦਵਾ ਦਿੱਤਾ ਵੀ ਮੇਰਾ ਖੂਹ ਵਿਕਾਊ ਹੈ, ਜਿਸ ਨੂੰ ਵੀ ਜ਼ਰੂਰਤ ਹੈ ਉਹ ਖੂਹ ਲੈ ਸਕਦਾ ਹੈ। ਇਹ ਸਾਰਾ ਹੋਕਾ ਸੁਣ ਕੇ ਇੱਕ ਗਰੀਬ ਕਿਸਾਨ ਉਸ ਚੌਧਰੀ ਦੀ ਹਵੇਲੀ ਪਹੁੰਚਾ ਤੇ ਕਹਿਣ ਲੱਗਾ ਕਿ ਇਹ ਖੂਹ ਮੈਨੂੰ ਦੇ ਦਿਓ, ਮੈਂ ਇਸ ਨੂੰ ਖਰੀਦਣਾ ਚਾਹੁੰਦਾ ਹਾਂ। ਤੇ ਉਸ ਗਰੀਬ ਕਿਸਾਨ ਨੇ ਉਸ ਦੀ ਬਣਦੀ ਰਕਮ ਇਕੱਠੀ ਕਰਕੇ ਉਸ ਚੌਧਰੀ ਨੂੰ ਦੇ ਦਿੱਤੀ ਤੇ ਚੌਧਰੀ ਉਸ ਨੂੰ ਕਹਿਣ ਲੱਗਾ, ਜਾ, ਅੱਜ ਤੋਂ ਇਹ ਖੂਹ ਤੇਰਾ ਹੈ। ਅਗਲੇ ਦਿਨ ਜਦੋਂ ਕਿਸਾਨ ਉਸ ਖੂਹ ਤੇ ਗਿਆ ਤਾਂ ਚੌਧਰੀ ਉੱਥੇ ਆ ਗਿਆ, ਤਾਂ ਉਸ ਨੂੰ ਕਹਿਣ ਲੱਗਾ, ਤੂੰ ਇੱਥੇ ਕੀ ਕਰ ਰਿਹਾ ਹੈ? ਤਾਂ ਉਸ ਗਰੀਬ ਕਿਸਾਨ ਨੇ ਕਿਹਾ, ਇਹ ਖੂਹ ਹੁਣ ਮੇਰਾ ਹੈ, ਇਸ ਲਈ ਮੈਂ ਇਸ ਤੋਂ ਪਾਣੀ ਇਸਤੇਮਾਲ ਕਰਾਂਗਾ। ਤੇ ਉਸ ਕਿਸਾਨ ਦੀ ਇਹ ਗੱਲ ਸੁਣ ਕੇ ਉਹ ਚੌਧਰੀ ਬਹੁਤ ਹੱਸਿਆ ਤੇ ਉਸ ਨੂੰ ਕਹਿਣ ਲੱਗਾ, ਤੈਨੂੰ ਕਿਸ ਨੇ ਕਿਹਾ ਕਿ ਇੱਥੋਂ ਪਾਣੀ ਵਰਤ? ਤੇ ਗਰੀਬ ਕਿਸਾਨ ਨੇ ਉਸ ਚੌਧਰੀ ਨੂੰ ਕਿਹਾ, ਜਦੋਂ ਮੈਂ ਤੁਹਾਨੂੰ ਇਸ ਦੇ ਸਾਰੇ ਪੈਸੇ ਦਿੱਤੇ ਤਾਂ ਇਹ ਹੁਣ ਖੂਹ ਮੇਰਾ ਹੋ ਗਿਆ, ਇਸ ਕਰਕੇ ਮੈਂ ਪਾਣੀ ਇਸਤੇਮਾਲ ਕਰਦਾ ਹਾਂ। ਤੇ ਚੌਧਰੀ ਨੇ ਫਿਰ ਉਸ ਕਿਸਾਨ ਨੂੰ ਕਿਹਾ, ਇਸ ਖੂਹ ਵਿਚਲਾ ਸਾਰਾ ਪਾਣੀ ਮੇਰਾ ਹੈ, ਤੈਨੂੰ ਮੈਂ ਕੇਵਲ ਖੂਹ ਦਿੱਤਾ ਹੈ, ਪਾਣੀ ਨਹੀਂ। ਤੇ ਚੌਧਰੀ ਨੇ ਉਸ ਨੂੰ ਬੇਇੱਜ਼ਤ ਕਰਕੇ ਉੱਥੋਂ ਧੱਕੇ ਮਾਰ ਕੇ ਕੱਢ ਦਿੱਤਾ ਤੇ ਸਾਰੇ ਪੈਸੇ ਰੱਖ ਲਏ। ਤੇ ਉਹ ਕਿਸਾਨ ਬਹੁਤ ਦੁਖੀ ਹੋ ਗਿਆ ਤੇ ਜਾ ਕੇ ਉੱਥੋਂ ਦੇ ਬਾਦਸ਼ਾਹ ਦੇ ਅੱਗੇ ਫਰਿਆਦ ਲੈ ਕੇ ਗਿਆ ਕਿ ਮੇਰੇ ਨਾਲ ਆਹ ਗੱਲ ਹੋਈ ਹੈ, ਇਸ ਤਰ੍ਹਾਂ ਮੈਨੂੰ ਕਿਸੇ ਚੌਧਰੀ ਨੇ ਠੱਗ ਲਿਆ ਹੈ। ਤੇ ਉਸ ਬਾਦਸ਼ਾਹ ਨੇ ਇਸ ਚੌਧਰੀ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ। ਬਾਦਸ਼ਾਹ ਦੇ ਦਰਬਾਰ ਵਿੱਚ ਚੌਧਰੀ ਨੇ ਪਹੁੰਚ ਕੇ ਕਿਹਾ ਵੀ ਜੀ ਹਜ਼ੂਰ, ਮੈਂ ਬਿਲਕੁਲ ਸੱਚਾ ਹਾਂ ਤੇ ਇਸ ਕਿਸਾਨ ਨਾਲ ਮੇਰੀ ਕੋਈ ਪਾਣੀ ਬਾਰੇ ਗੱਲ ਹੀ ਨਹੀਂ ਹੋਈ। ਮੈਂ ਤਾਂ ਇਸ ਨੂੰ ਖੂਹ ਹੀ ਵੇਚਿਆ ਹੈ, ਪਾਣੀ ਥੋੜ੍ਹੀ ਵੇਚਿਆ ਹੈ। ਉਸ ਅੰਦਰਲਾ ਸਾਰਾ ਪਾਣੀ ਮੇਰਾ ਹੀ ਹੈ, ਮੇਰਾ ਸੌਦਾ ਕੇਵਲ ਖੂਹ ਦਾ ਹੈ ਤੇ ਇਸ ਨੇ ਅਗਰ ਪਾਣੀ ਇਸਤੇਮਾਲ ਕਰਦਾ ਹੈ ਤਾਂ ਇਸ ਨੂੰ ਹੋਰ ਪੈਸੇ ਦੇਣੇ ਪੈਣਗੇ। ਇਹ ਗੱਲਾਂ ਸੁਣ ਕੇ ਬਾਦਸ਼ਾਹ ਵੀ ਬੜਾ ਹੈਰਾਨ ਹੋ ਗਿਆ ਤੇ ਥੋੜ੍ਹਾ ਪਰੇਸ਼ਾਨ ਵੀ ਹੋਇਆ। ਉਸਨੇ ਆਪਣੇ ਬਹੁਤ ਹੀ ਸਿਆਣੇ ਸਲਾਹਕਾਰ ਬੀਰਬਲ ਨੂੰ ਉੱਥੇ ਬੁਲਾਇਆ। ਇਹ ਅਕਬਰ ਬਾਦਸ਼ਾਹ ਸੀ। ਬੀਰਬਲ ਨੂੰ ਦੋਵੇਂ ਧਿਰਾਂ ਦੀ ਸਾਰੀ ਗੱਲਬਾਤ ਦੱਸੀ ਤਾਂ ਉਸ ਨੂੰ ਕਿਹਾ, ਹੁਣ ਤੂੰ ਹੀ ਇਸ ਦਾ ਕੋਈ ਹੱਲ ਕਰ। ਬੀਰਬਲ ਨੇ ਅਕਬਰ ਬਾਦਸ਼ਾਹ ਨੂੰ ਕਿਹਾ, ਮੈਨੂੰ ਉਸ ਜਗ੍ਹਾ ਤੇ ਲੈ ਕੇ ਚੱਲੋ ਜਿੱਥੇ ਖੂਹ ਹੈ। ਲਓ ਜੀ, ਬੀਰਬਲ ਉਸ ਜਗ੍ਹਾ ਤੇ ਚਲੇ ਗਿਆ, ਨਾਲ ਹੀ ਅਕਬਰ ਬਾਦਸ਼ਾਹ ਤੇ ਦੋ ਤਿੰਨ ਪਹਿਰੇਦਾਰ ਤੇ ਨਾਲ ਹੀ ਉਹ ਚੌਧਰੀ ਤੇ ਕਿਸਾਨ ਵੀ ਉੱਥੇ ਜਾ ਪੁੱਜੇ। ਬੀਰਬਲ ਨੇ ਉਸ ਚੌਧਰੀ ਨੂੰ ਕਿਹਾ ਕਿ ਤੂੰ ਮੰਨਦਾ ਹੈ ਕਿ ਤੂੰ ਇਸ ਨੂੰ ਖੂਹ ਵੇਚ ਦਿੱਤਾ ਹੈ, ਇਹ ਇਸ ਦਾ ਮਾਲਕ ਹੈ? ਤਾਂ ਉਸ ਚੌਧਰੀ ਨੇ ਕਿਹਾ, ਹਾਂਜੀ ਬਿਲਕੁਲ ਜੀ, ਇਹ ਖੂਹ ਦਾ ਮਾਲਕ ਹੈ ਤੇ ਇਸ ਨੇ ਮੈਨੂੰ ਇਸ ਦੇ ਪੈਸੇ ਵੀ ਦਿੱਤੇ ਹੋਏ ਹਨ। ਤਾਂ ਫਿਰ ਬੀਰਬਲ ਨੇ ਉਸ ਚੌਧਰੀ ਨੂੰ ਕਿਹਾ, ਇਸ ਤਰ੍ਹਾਂ ਕਰੋ, ਆਪਣਾ ਸਾਰਾ ਪਾਣੀ ਖੂਹ ਵਿੱਚੋਂ ਕੱਢ ਲਵੋ, ਕਿਉਂਕਿ ਖੂਹ ਹੁਣ ਇਸ ਦਾ ਹੈ, ਇਹ ਉਸ ਦਾ ਮਾਲਕ ਹੈ ਤੇ ਤੁਹਾਡਾ ਪਾਣੀ ਵਿੱਚ ਨਹੀਂ ਰਹਿਣਾ ਚਾਹੀਦਾ। ਇਸ ਨੂੰ ਸਾਰਾ ਖੂਹ ਖਾਲੀ ਕਰਕੇ ਦਿਓ, ਇਹ ਹੁਣ ਤੁਹਾਡੀ ਜ਼ਿੰਮੇਵਾਰੀ ਹੈ। ਇਹ ਗੱਲਾਂ ਸੁਣ ਕੇ ਚੌਧਰੀ ਵੀ ਸੋਚਾਂ ਵਿੱਚ ਪੈ ਗਿਆ ਤੇ ਆਪਣੀ ਗਲਤੀ ਲਈ ਉਸ ਬਾਦਸ਼ਾਹ ਕੋਲੋਂ, ਇਸ ਕਿਸਾਨ ਕੋਲੋਂ ਤੇ ਸਾਰਿਆਂ ਕੋਲੋਂ ਮਾਫੀ ਮੰਗੀ ਕਿ ਅੱਗੇ ਤੋਂ ਮੈਂ ਇਹੋ ਜਿਹੀ ਕੋਈ ਵੀ ਗਲਤੀ ਨਹੀਂ ਕਰਦਾ।
ਇਹ ਗੱਲਾਂ ਸੁਣ ਕੇ ਅਕਬਰ ਬਾਦਸ਼ਾਹ ਬੜੇ ਗੁੱਸੇ ਵਿੱਚ ਆ ਗਿਆ ਤੇ ਉਸ ਨੂੰ ਕਹਿਣ ਲੱਗਾ, ਤੈਨੂੰ ਇਸ ਦੀ ਸਖਤ ਤੋਂ ਸਖਤ ਸਜ਼ਾ ਮਿਲੇਗੀ। ਪਹਿਲਾਂ ਤਾਂ ਤੈਨੂੰ ਇਸ ਗਰੀਬ ਕਿਸਾਨ ਦੇ ਸਾਰੇ ਪੈਸੇ ਵਾਪਸ ਕਰਨੇ ਪੈਣਗੇ, ਉਲਟਾ ਦੁੱਗਣਾ ਜੁਰਮਾਨਾ ਇਸੇ ਨੂੰ ਦੇਣਾ ਪਵੇਗਾ ਤੇ ਤੀਜਾ ਖੂਹ ਵੀ ਇਸੇ ਨੂੰ ਮੁਫਤ ਵਿੱਚ ਦੇਣਾ ਪਵੇਗਾ। ਇਹੀ ਮੇਰਾ ਫੈਸਲਾ ਹੈ। ਤੇ ਨਾਲ ਹੀ ਉਸ ਅਕਬਰ ਬਾਦਸ਼ਾਹ ਨੇ ਆਪਣੇ ਬਹੁਤ ਹੀ ਸਿਆਣੇ ਸਲਾਹਕਾਰ ਬੀਰਬਲ ਨੂੰ ਉਸਦੇ ਤੇਜ਼ ਦਿਮਾਗ ਤੇ ਚੁਸਤ ਚਲਾਕੀ ਲਈ ਫਿਰ ਬਹੁਤ ਸਾਰੇ ਇਨਾਮ ਦਿੱਤੇ ਤੇ ਉਸ ਦਾ ਧੰਨਵਾਦ ਕੀਤਾ। ਸੋ ਦੋਸਤੋ, ਇਹ ਛੋਟੀ ਜਿਹੀ ਕਹਾਣੀ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।